ਕੀ ਹਾਲ ਚਾਲ ਹੈ ਜੀ? ਹੋਰ ਬਾਈ ਜੀ ਸਾਰੇ ਭਰਾ ਠੀਕ ਠਾਕ? ਪਰਮਾਤਮਾ ਸੁੱਖ ਸਾਂਦ ਬਖਸ਼ੇ, ਠੀਕ ਠਾਕ ਹੋ? ਲਓ ਬਾਈ, ਬੱਚੇ ਰਾਤ ਤਾਂ ਹੀ ਸੀ ਤੇ ਉਹ ਕਬੂਤਰੀ ਜਿਹੜੀ ਗਜਾਉਣੀ ਉਹ ਤਾਂ ਸੀ। ਕਿਵੇਂ ਸਹੀ ਆ? ਬਦਾਮ ਬਦੂਮ ਹੈ ਨਹੀਂ। ਲਓ ਬਾਈ ਮਿੱਤਰੋ, ਲੱਗ ਪਿਆ ਛੱਡਣ। ਕਿੰਨੇ ਕਾ ਕਿੰਨੇ ਕਾ?
ਬਿਨਾ ਪਾਣੀ ਤੋਂ। ਦੋ ਅਹ ਦੋ ਅੱਧਾ ਪਤਾ ਨਹੀਂ।
ਛੱਡ ਦੇ ਉਹਨੂੰ, ਛੱਡ ਦੇ, ਕੁਛ ਨਹੀਂ ਹੁੰਦਾ।
ਛੱਡ ਦੇ।
ਲਓ ਬਾਈ ਮਿੱਤਰੋ, ਕਿੰਨੇ ਛੱਡੇ ਆ? ਨੌ, ਦਸ, ਅੱਜ ਦਸ ਛੱਡੇ ਆ। ਹੂੰ, ਨੌ ਦਸ ਫਿਰਦੇ ਆ ਤੇ ਬੱਚੇ ਲਾਉਣ ਲੱਗ ਲਾ ਲਿਆਂਦੇ ਕੁਛ ਥੱਲੇ ਤੇ ਉਹ ਦੂਜੇ ਰਹਿ ਗਏ। ਉਹ ਕਬੂਤਰੀ ਤਾਂ ਹੀ ਰਹੂਗੀ ਹੱਥਾਂ ਤੇ ਕਰਵਾ। ਉਹਨੂੰ ਛੱਡਾਂਗੇ, ਛੱਡਦੇ ਹਾਂ ਅੱਜ ਉਹਨੂੰ, ਵੇਹਣੇ ਆ ਕੀ ਕਰਦੇ ਆ। ਨਹੀਂ ਕੱਲ੍ਹ ਫੇਰ ਉੱਥੋਂ ਫੇਰ ਬਾਹਰ ਆਵਾਂਗੇ, ਉੱਥੋਂ ਫੇਰ ਛਤਰੀ ਚੜਾ ਲਿਆਵਾਂਗੇ। ਤੇ ਪਰ ਹੈ ਤਾਂ ਔਖਾ ਜਿਹਾ ਹੀ ਕੰਮ। ਕਰ ਲਾ ਫੋਕਸ ਯਾਰ।
ਉਹ ਰੱਖ ਕੇ ਆਏ ਅੰਦਰ।
ਲਓ ਬਈ ਮਿੱਤਰੋ, ਕੰਮ ਤਾਂ ਕਰ ਲਿਆ ਭੈੜਾ। ਇੱਕ ਆਪਾਂ ਕਬੂਤਰੀ ਛੱਡੀ ਆ, ਦੋਵੇਂ ਝਾਲਰਾਂ ਗੁਲਾਬੀ ਵਾਲੀ, ਜਿਹੜੀ ਰਾਤ ਛਤਰੀ ਤੇ ਸੀਗੀ, ਤੇ ਉਹਨੇ ਹੁਣ ਆਈ ਆ ਘਰ ਤੇ। ਜਿਉਂ ਛੱਡੀ ਆ, ਜਿਉਂ ਛੱਡੀ ਆ ਜਾਂਦੀ,
ਉਹ ਥੋੜੀ ਸੀ।
ਆ ਜਾਂਦੀ, ਆ ਜਾਂਦੀ। ਪਤਾ ਨਹੀਂ ਕੈਮਰੇ ਕੂਮਰੇ ਜਾਊਗੀ ਕਿ ਨਹੀਂ। ਕਿੱਧਰ ਗਈ ਆ? ਮੁੜ ਪਈ। ਵੇਖ ਲੈਂਦੇ ਆ ਜੇ ਬਹਿ ਗਈ ਤਾਂ। ਹੁਣ ਘਰ ਤੇ ਆਈ ਆ, ਹੁਣ ਘਰ ਤੇ ਮਾੜਾ ਜਿਹਾ ਉੱਡਣ ਲੱਗੀ ਆ। ਮੋਟਰ ਚੱਲੀ ਜਾਂਦੀ ਆ, ਮੈਂ ਪਾਣੀ ਵੀ ਵੇਖ ਕੇ ਆਉਣਾ ਸੀਗਾ ਤੇ ਹੋ ਜਾਂਦੀ ਆ। ਇਹ ਆ ਗਈ ਭਾਈ, ਓਏ ਆ ਗਈ। ਇੱਕ ਤਾਂ ਮੇਰੇ ਕੋਲੇ ਆਈਫੋਨ ਜਿਹਦੀ ਥੋੜ੍ਹੀ ਜਿਹੀ ਸਕਰੀਨ ਘੱਟ ਕੰਮ ਕਰਦੀ, ਟੱਚ ਨਹੀਂ ਕਰਦੀ ਪੂਰਾ ਉਹ, ਉਹਦੇ ਤਾਂ ਸਾਰਾ ਕੁਝ ਹੀ ਦਿਖ ਜਾਂਦਾ। ਆ ਜਾਂਦੀ, ਉੱਚੀ ਫਿਰਦੀ ਆ। ਲਓ ਬਾਈ ਮਿੱਤਰੋ, ਮੋਟਰ ਦਿੱਤੀ ਹੈ ਚਲਾ ਤੇ ਰੇਹ ਪਾਉਣੀ ਆ ਤੇ ਸਾਲਾ ਵਿੱਚ ਘਾਹ ਜਿਹਾ ਹੈਗਾ, ਮਗਰੋਂ ਫੜਿਆ ਜਾਊਗਾ। ਜਿਹੜਾ ਛਿੱਟਾ ਘਾਹ ਜਾਂਦਾ ਉਹ ਨਹੀਂ ਮਰਦਾ ਗਾ, ਤੇ ਹੁਣ ਜਿਹੜਾ ਮਗਰੋਂ ਰਹਿ ਗਿਆ ਸਵਾਰ ਕੇ ਮਰ ਜੂਗਾ, ਜਿਹੜਾ ਰਹਿ ਗਿਆ ਉਹ ਫੜਦੇ ਆਂ। ਹਾਏ ਓਏ ਰੱਬਾ, ਮੋਟਰ ਚੱਲੀ ਜਾਂਦੀ ਹੈ। ਕਰ ਲਾ ਫੋਕਸ ਭੈਣ ਦੇ ਤਾਂ ਸ਼ਕਰਗੰਜੀ ਜੀ ਵੀ ਗਰੋਹ ਦਾ ਘਰ ਹੀ ਆ, ਵੱਢਣੀ ਪੈਣੀ ਆ ਇਹ। ਆਹ ਫਿਰਦੇ ਬਈ ਕਬੂਤਰ।
ਆ ਜਾਂਦੇ ਵਾ। ਉਹ ਕਿੱਧਰ ਫਿਰਦਾ ਮਿੱਤਰੋ? ਕਬੂਤਰ ਆ ਗਿਆ ਨੀਵੇਂ ਕੁਛ ਵਿੱਚ, ਇਹ ਤਾਂ ਜਿਹੜੇ ਉਤਲੇ ਉਹੀ ਉੱਡਣਗੇ। ਆ ਜਾਂਦਾ ਇੱਕ ਹਰੀ ਗੁਲਾਬੀ ਟੌਰੀ ਅੱਧੇ ਪੂੰਝੇ ਵਾਲਾ ਤੇ ਆ ਜਾਂਦੇ। ਲਓ ਬਾਈ, ਇਹ ਕਬੂਤਰ ਸਾਰੇ ਨੀਵੇਂ ਆਏ ਫਿਰਦੇ ਆ ਤੇ ਇੱਕ ਝਾਲਰ ਵਾਲੀ ਕਬੂਤਰੀ ਛੱਡੀ ਆ ਬਾਈ। ਉਹ ਵੇਖੋ ਸਿੱਧੀ ਬਹਿੰਦੀ ਆ ਕਿ ਜਿੱਥੋਂ ਅੱਗੇ ਲਾ ਕੇ ਲਿਆਂਦੀ ਸੀ ਉੱਥੇ ਬਹਿੰਦੀ ਆ ਬਈ। ਝਾਲਰ ਵਾਲੀ ਇਹ ਆ ਜਾਂਦੀ ਜਿਹੜੀ ਇਹ ਆ ਝਾਲਰ ਵਾਲੀ, ਜੇ ਬਹਿ ਗਈ ਘਰ ਤੇ ਤਾਂ ਆਉਣ ਲੱਗ ਪਈ ਆ, ਤੇ ਘਰ ਤੇ ਤਾਂ ਬਈ ਆਉਣ ਲੱਗ ਪਈ, ਆ ਜਾਂਦੀ ਆ ਜਾਂਦੀ। ਇਹ ਕਬੂਤਰੀ ਆ, ਦੋਵੇਂ ਝਾਲਰਾਂ ਇਹਦੀਆਂ ਗੁਲਾਬੀ, ਤੇ ਬਾਕੀ ਤਾਂ ਆਪਣੇ ਕਬੂਤਰ ਸਾਰੇ ਫਿਰਦੇ ਹੀ ਆ। ਲਓ ਬਾਈ ਓਏ, ਮੋਟਰ ਜਾਂਦੀ ਹੈ ਚੱਲੀ ਤੇ ਪਾਣੀ ਲੱਗੇ ਆ ਬੰਨਣ ਤੇ ਰੇਹ ਸਿੱਟਾਂਗੇ ਪਾਣੀ 'ਚ, ਕਿਉਂਕਿ ਜਿੰਕ ਪਾਉਣੀ ਆ, ਜਿੰਕ ਪਾਣੀ 'ਚ ਪਾ ਦਿਆਂਗੇ। ਤੇ ਵੀ ਇਹਨੂੰ ਕਿਹੜੇ ਕੈਰੇ ਨੂੰ ਰਵਾਂ, ਮੇਰੇ ਹਿਸਾਬ ਨਾਲ ਕੰਨੀ ਵਾਲੇ ਨੂੰ ਹੋਊਗਾ। ਲਓ ਬਈ ਮਿੱਤਰੋ, ਕਬੂਤਰ ਦੋ ਹੀ ਰਹਿ ਗਏ ਸੀ ਤੇ ਟਾਈਮ ਥੋੜ੍ਹਾ ਜਿਹਾ ਅੱਜ ਘੱਟ ਹੀ ਹੋਇਆ। ਕਾਰਨ ਮੈਨੂੰ ਪਤਾ ਕਬੂਤਰਾਂ ਦਾ ਕਿਉਂ ਸਦਿਆਂ ਬੈਠੇ ਆ। ਕੱਲ੍ਹ ਬਦਾਮ ਛੋਰ ਨੇ ਪਾਈ ਸੀ, ਮੈਂ ਹੈ ਨਹੀਂ ਸੀਗਾ, ਤੇ ਇਹ ਬਦਾਮ ਪਾਉਣ 'ਚ ਹੀ ਘੱਟ ਵੱਧ ਹੋ ਗਈ, ਕੋਈ ਜ਼ਿਆਦਾ ਚੁੱਕ ਗਿਆ, ਕੋਈ ਘੱਟ ਚੁੱਕ ਗਿਆ, ਕਿਉਂਕਿ ਮੈਂ ਚੁਗਾਉਣਾ ਇਕੱਲੇ ਇਕੱਲੇ ਨੂੰ। ਚਲੋ ਕੋਈ ਨਹੀਂ, ਦੇਖਦੇ ਹਾਂ ਕਿੰਨੇ ਵਜੇ ਬਹਿੰਦੇ ਆ। ਦੋ ਹੀ ਰਹਿ ਗਏ ਸੀਗੇ, ਬਾਕੀ ਤਾਂ ਬਹਿ ਬਹੂ ਗਏ ਸੀਗੇ। ਤੇ ਅੱਜ ਉਹ ਕਬੂਤਰੀ ਵੀ ਜਿਹੜੀ ਚੰਗੀ ਉੱਡਦੀ ਸੀ, ਅੱਜ ਉਹ ਵੀ ਟਾਈਮ ਨਾਲ ਹੀ ਬਹਿ ਗਈ। ਚਲੋ ਕੋਈ ਨਹੀਂ, ਦੇਖਦੇ ਹਾਂ ਇਹਨਾਂ ਨੂੰ ਫਿਰ। ਬਈ ਮਿੱਤਰੋ, ਜੋੜੀਆਂ ਨੂੰ ਪਾਉਣ ਵਾਲੀ ਸਰ੍ਹੋਂ ਜੀ, ਇਹ ਲਓ ਸਰ੍ਹੋਂ ਆ, ਇਹ ਜੋੜੀਆਂ ਨੂੰ ਪਾਉਣ ਵਾਸਤੇ ਕੱਢ ਲਈਏ ਬਾਈ, ਜਿਹੜੀਆਂ ਜੋੜੀਆਂ ਲੱਗੀਆਂ ਉਹਨਾਂ ਨੂੰ। ਪੱਲੀ ਇੱਧਰ ਪਈ ਹੋਊ, ਭਾਲ ਲਾ ਸੁੱਕਣੀ ਪਾਉਣ ਨੂੰ। ਕਣਕ ਤੇ ਸਰ੍ਹੋਂ ਧੋਣ ਲੱਗਿਆ ਮੈਂ। ਉਹ ਦੋਵੇਂ ਮੁੜ ਗਏ ਆ ਤੇ ਦੂਜੇ ਸਾਰੇ ਬਹਿ ਬਹੂ ਗਏ। ਕੋਈ ਗੱਲ ਨਹੀਂ, ਕਰਦੇ ਉਹਨਾਂ ਦਾ ਟਰੀਟਮੈਂਟ ਅੱਜ ਪੂਰਾ। ਉਹ ਖੜੇ। ਲਓ ਬਈ ਮਿੱਤਰੋ, ਆਪਣਾ ਬਣੀ ਜਾਂਦਾ ਜਾਲ, ਤੇ ਜਾਲ ਆਪਾਂ ਵਿਖਾਇਆ ਨਹੀਂਗਾ ਕਿਉਂਕਿ ਯਾਰ ਮੈਨੂੰ ਸੰਗ ਲੱਗਦੀ ਵੀਡੀਓ ਬਣਾਉਣ ਤੋਂ, ਤੁਹਾਨੂੰ ਪਤਾ ਮੈਂ ਬਾਹਰ ਵੀਡੀਓ ਬਣਾਉਂਦਾ ਹੀ ਨਹੀਂ। ਆਹ ਕਬੂਤਰ ਤੜਿਆ ਨਹੀਂਗਾ ਤੇ ਇੱਕ ਕਬੂਤਰੀ ਬਾਹਰ, ਇੱਕ ਇਹ ਕਬੂਤਰੀ ਤਾਂ ਇਹਦੇ ਇਹ ਜੋੜੀ ਆਈ ਸੀ ਆਪਣੇ, ਇਹਦਾ ਛਤਰੀ ਸਿੱਧਾ ਆ ਜਾਂਦਾ। ਤੇ ਉਹ ਕਬੂਤਰੀ ਇੱਕ ਦਿਨ ਅੱਗੇ ਛੱਡੀ ਸੀ, ਉੱਤੇ ਡਿੱਗ ਪਈ ਸੀ, ਤੇ ਅੱਜ ਛੱਡੀ ਆ। ਅੱਜ ਘਰ ਤੇ ਆਉਂਦੀ ਤਾਂ ਹੈਗੀ, ਉੱਤੇ ਤਾਂ ਘਰ ਤੇ ਵੀ ਨਹੀਂ ਆਉਂਦੀ ਸੀਗੀ। ਦੇਖਦੇ ਹਾਂ ਜੇ ਆਉਂਦੀ ਆ, ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਜਾਲ ਬਾਈ ਆਪਣਾ ਬਣ ਜੂਗਾ ਅੱਜ, ਕੱਲ੍ਹ ਨੂੰ ਕੱਸ ਦਿਆਂਗੇ। ਅੱਜ ਰੈਡੀ ਹੋ ਜੂਗਾ, ਕੱਲ੍ਹ ਨੂੰ ਕੱਸ ਦਿਆਂਗੇ, ਮੁੜ ਕੇ ਟੈਨਸ਼ਨੋਂ ਫ੍ਰੀ ਹੋ ਜਾਂਗੇ।
ਤਿੰਨ ਇੰਚੀ ਪੱਤਰੇ ਦੀ ਬਣਾ ਲਾ ਭਾਵੇਂ, ਜਾਂ ਚਾਦਰ ਦੇ ਬਣਾ ਲਾ ਉੱਥੋਂ ਚੌਦਾਂ ਕੁ ਗੇਜ ਦੇ, ਚੌਦਾਂ ਜਾਂ ਬਾਰਾਂ ਗੇਜ ਦੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਦਸ ਇੰਨੇ ਬਣਾ ਲਾ।
ਲੋ ਬਾਈ ਮਿੱਤਰੋ, ਆਪਣਾ ਜਾਲ ਵੀ ਬਣ ਗਿਆ, ਛਤਰੀਆਂ ਲੱਗੀਆਂ ਪਈਆਂ, ਇੱਕ ਕਬੂਤਰੀ ਬਾਹਰ ਆਪਣੀ। ਬੱਚੇ ਸਾਰੇ ਬਾਈ ਜੀ ਉਡਾ ਕੇ ਬਹਾਲੇ, ਸਾਰੇ ਸਿੱਧੇ ਬੈਠੇ ਆ। ਬੱਚਿਆਂ ਦੀ ਪ੍ਰੋਬਲਮ ਸੀਗੀ ਆ। ਹੁਣ ਦਾਣਾ ਪਾਣੀ ਪਾਇਆ ਬੱਚਿਆਂ ਨੂੰ, ਪਾਣੀ ਠਹਿਰ ਕੇ ਪਾਵਾਂਗੇ ਇਹਨਾਂ ਨੂੰ, ਦਾਣੇ ਦੂਣੇ ਚੁਗ ਲੈਣ ਦੇ, ਮੁੜ ਕੇ ਪਾਣੀ। ਤੇ ਬਾਈ ਜੀ ਇੱਕ ਕਬੂਤਰੀ ਨਵੀਆਂ ਤਿੰਨ ਛੱਡੀਆਂ ਸੀ, ਦੋ ਸਿੱਧੀਆਂ ਆਈਆਂ, ਇੱਕ ਨਹੀਂ ਆਈ, ਇੱਕ ਸ਼ਟਰ ਤੇ ਡਿੱਗ ਪਈ, ਉੱਥੇ ਬੈਠੀ ਆ। ਤੇ ਬਾਈ ਜੀ ਪਰਮਾਤਮਾ ਦੀ ਮਿਹਰ ਨਾਲ ਬੱਚਿਆਂ ਦੀ ਟੈਨਸ਼ਨ ਸੀ, ਬੱਚੇ ਸਾਰੇ ਸਿੱਧੇ ਆ। ਮੈਂ ਨਹਾਉਣ ਲੱਗਿਆ ਸੀ, ਗਲਮਾ ਮੇਰਾ ਖੁੱਲ੍ਹਾ, ਰੇਹ ਵੀ ਪਾਤੀ, ਵੀਡੀਓ ਨਹੀਂ ਬਣੀ। ਕਾਰਨ ਕੀ ਬਣਿਆ ਬਾਈ, ਕੋਈ ਬੰਦਾ ਆ ਗਿਆ ਸੀਗਾ। ਆ ਵਾਹਣ ਚ ਰੇਹ ਪਾਤੀ ਆ ਬਾਈ, ਜਿੰਕ ਪਾਤੀ ਆ। ਤੇ ਲਾਈਟ ਹੁਣ ਉੱਠ ਗਈ ਆ, ਇੱਧਰੋਂ ਮੋਟਰ ਉੱਧਰ ਦੋ ਚੱਲਦੀਆਂ ਸੀ, ਚਾਚੇ ਦੀ ਮੋਟਰ ਵੀ ਉੱਧਰ ਚੱਲਦੀ ਸੀਗੀ। ਤੇ ਸਭ ਨੈੱਟ ਬਾਈ ਆਪਣਾ ਬਣ ਗਿਆ। ਨੈੱਟ ਦੀ ਸਭ ਤੋਂ ਵੱਡੀ ਮੈਨੂੰ ਟੈਨਸ਼ਨ ਇਹ ਸੀ ਬਈ ਨੈੱਟ ਛੇਤੀ ਬਣ ਜੇ, ਠੀਕ ਆ। ਪਰਲੇ ਪਾਸੇ ਨੈੱਟ ਲੱਗ ਜੂ, ਇੱਧਰਲੇ ਪਾਸੇ ਛਤਰੀਆਂ ਲੈ ਜਾਣ ਰਹਿ ਜਾਣਗੀਆਂ, ਅੱਠ ਫੁੱਟ ਉੱਚਾ ਨੈੱਟ ਰਹਿ ਜੂਗਾ ਤੇ ਕਬੂਤਰ ਕਬਾਤਰ ਫੜਨਾ ਔਖੇ ਹੋ ਜੂਗਾ। ਤੇ ਲੋ ਬਈ ਆ ਕਬੂਤਰ ਬੈਠੇ ਉਹਨਾਂ ਚਿਰ, ਤੇ ਆਹ ਕਬੂਤਰੀ ਤੜਦੀ ਨਹੀਂ, ਇਹ ਥੱਲੇ ਆ ਜਾਂਦੀ ਆ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਭੁੱਲ ਚੁੱਕ ਦੀ ਖਿਮਾ। ਤੇ ਲਓ ਬਾਈ, ਐਦੂ ਗਾਂਹ ਵੀਡੀਓ ਬਹੁਤ ਘੈਂਟ ਤੇ ਵਧੀਆ ਆਉਣਗੀਆਂ, ਨਾਲੇ ਤਾਂ ਖੇਤੀਬਾੜੀ ਦੀਆਂ ਵੀ ਵਧੀਆ ਆਉਣਗੀਆਂ ਤੇ ਨਾਲੇ ਆਪਣੇ ਕਬੂਤਰਾਂ ਦੀਆਂ ਵੀ ਸਿਰਾ ਹੀ ਆਉਣਗੀਆਂ। ਉਹ ਚੂਚਾ ਆਪਣਾ ਉੱਧਰ ਚੜ੍ਹ ਗਿਆ, ਵੇਖਣ ਗਿਆ ਕਬੂਤਰੀ। ਤੇ ਸਾਰੇ ਬੱਚੇ ਬਹੁਤ ਸੋਹਣੇ ਉੱਡ ਕੇ ਬੈਠੇ ਆ ਬਾਈ। ਸ਼ਾਮ ਵੇਲੇ ਮੈਂ ਤਾਂ ਬਾਹਰ ਕੱਢਦਾ ਨਾ, ਕਿਸੇ ਦੇ ਕਬੂਤਰ ਨਹੀਂ ਹੁੰਦੇ, ਜੇ ਨਵਾਂ ਬੱਚਾ ਵੀ ਉੱਡੇ ਤਾਂ ਕੋਈ ਦਿੱਕਤ ਨਹੀਂ ਹੁੰਦੀ, ਹੈ ਨਾ। ਤੇ ਬਾਈ ਬਣ ਕੇ ਨਾ ਸਪੋਰਟ ਕਰਿਆ ਕਰੋ। ਇਹ ਮੈਂ ਆਪਾਂ ਕਿਸੇ ਨੂੰ ਗਲਤ ਨਹੀਂ ਆਂਹਦੇ ਬਈ, ਮਾੜੀ ਨਹੀਂ ਆਂਹਦੀ, ਚੰਗੀ ਨਹੀਂ ਆਂਹਦੀ, ਹੈ ਨਾ। ਆਪਣਾ ਜੋ ਦਿਨਚਰਿਆ ਹੁੰਦੀ ਉਹ ਵਿਖਾ ਦਈਦੀ। ਕੰਟੈਂਟ ਕੰਟੂੰਟ ਭਰਾਵਾ ਮੈਂ ਹੁਣ ਕਹੀ ਜਾਵਾਂ ਵੀ ਮੈਂ ਬਹੁਤ ਕੰਟੈਂਟ ਵਾਲਾ ਬੰਦਾ, ਫਲਾਨਾ ਧਿਉਂਕਾ ਆਪਣੇ ਕੋਲੇ ਹੈ ਨਹੀਂ, ਠੀਕ ਆ। ਆਪਣਾ ਖੇਤੀਬਾੜੀ ਦਾ ਜਿਹੜਾ ਮਾੜਾ ਮੋਟਾ ਹੁੰਦਾ ਉਹ ਦਿਖਾ ਦਈਦਾ, ਜਿਹੜਾ ਮਾੜਾ ਮੋਟਾ ਆਪਣੇ ਕਬੂਤਰਾਂ ਦਾ ਹੁੰਦਾ ਬਾਈ ਉਹ ਦਿਖਾ ਦਈਦਾ, ਠੀਕ ਆ। ਤੇ ਮੇਰਾ ਭਰਾ ਸਪੋਰਟ ਕਰਿਆ ਕਰੋ ਵੀਰ ਬਣ ਕੇ। ਤੇ ਛਤਰੀਆਂ ਬਈ ਆਪਾਂ ਝਾਲਰ ਵਾਲੀਆਂ ਸਾਰੀਆਂ ਥੱਲੇ ਲਾਹ ਕੇ ਲਿਆਈ ਦੀਆਂ, ਕਿਉਂਕਿ ਖਰਾਬ ਹੋ ਜਾਂਦੀਆਂ ਬਈ, ਕੜੀਆਂ ਕੁੜੀਆਂ ਆ ਜਾਣ।